Sandeep kitchens ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਲਈ ਇੱਕ ਵਾਰ ਫਿਰ ਤੋਂ ਦੁਬਾਰਾ ਛੋਲੇ ਭਟੂਰਿਆਂ ਦੀ ਰੈਸਪੀ ਲੈ ਕੇ ਆਈ ਹਾਂ, ਕਿਉਂਕਿ ਕਈਆਂ ਦਾ ਕਹਿਣਾ ਹੈ ਕਿ ਜਿਹੜੇ ਅਸੀਂ ਚਨੇ ਬਣਾਉਣੇ ਆ ਉਹਨਾਂ ਦਾ ਕਲਰ ਬਲੈਕ ਨਹੀਂ ਆਉਂਦਾ, ਜਦੋਂ ਅਸੀਂ ਭਟੂਰੇ ਬਣਾਉਂਦੇ ਹਾਂ ਤਾਂ ਉਹ ਚੰਗੀ ਤਰ੍ਹਾਂ ਫੁੱਲਦੇ ਨਹੀਂ ਹੈ, ਜਦੋਂ ਵੇਲਦੇ ਹਾਂ ਉਹ ਸ਼ਰਿੰਕ ਹੋ ਜਾਂਦੇ ਨੇ। ਇਸ ਲਈ ਮੈਂ ਤੁਹਾਨੂੰ ਇਹਦੇ ਵਿੱਚ ਛੋਟੇ ਛੋਟੇ ਟਿਪਸ ਦੱਸੂੰਗੀ, ਉਹ ਤੁਸੀਂ ਜ਼ਰੂਰ ਫੋਲੋ ਕਰਿਓ ਅਤੇ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਚਲੋ ਦੇਖਦੇ ਕਿੱਦਾਂ ਬਣਦੇ ਛੋਲੇ ਭਟੂਰੇ। ਇੱਕ ਕਟੋਰੀ ਲਵਾਂਗੇ ਆਪਾਂ ਕਾਬੁਲ ਚਨਾ ਅਤੇ ਇਹਨਾਂ ਨੂੰ ਆਪਾਂ ਭਿਓ ਕੇ ਰੱਖਾਂਗੇ ਅਤੇ ਇਹਦੇ ਵਿੱਚ ਆਪਾਂ ਚੁਟਕੀ ਪਾਵਾਂਗੇ ਬੇਕਿੰਗ ਸੋਡਾ, ਤਾਂ ਕਿ ਜਿਹੜੇ ਚਨੇ ਨੇ ਫੁੱਲ ਜਾਣ ਅਤੇ ਜਦੋਂ ਆਪਾਂ ਵਿਸਲ ਗਲ ਜਾਣ। ਹੁਣ ਆਪਾਂ ਚੰਗੀ ਤਰ੍ਹਾਂ ਚਨਿਆਂ ਨੂੰ ਧੋ ਕੇ ਕੁੱਕਰ ਵਿੱਚ ਪਾਣੀ ਪਾਵਾਂਗੇ ਅਤੇ ਸਾਰੇ ਚਨੇ ਉਹਦੇ ਵਿੱਚ ਪਾ ਦਾਂਗੇ ਪਾਣੀ ਦੇ ਵਿੱਚ, ਅਤੇ ਆਪਾਂ ਇਹਨਾਂ ਨੂੰ ਲਗਾਵਾਂਗੇ ਵਿਸਲਸ। ਇਹ ਜਿਹੜੀ ਮੈਂ ਪੋਟਲੀ ਬਣਾਈ ਹੈ, ਇਹ ਮੈਂ ਤੁਹਾਨੂੰ ਦੱਸੂੰਗੀ ਕਿ ਮੈਂ ਇਹਦੇ ਵਿੱਚ ਕਿਵੇਂ ਅਤੇ ਕੀ ਕੀ ਪਾਇਆ। ਅਤੇ ਇੱਥੇ ਆਪਾਂ ਨਮਕ ਐਡ ਕਰਾਂਗੇ ਥੋੜ੍ਹਾ ਜਿਹਾ, ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇੱਥੇ ਅੱਧੀ ਚੁਟਕੀ ਪਾਵਾਂ ਇੱਕ ਚੁਟਕੀ ਪਾਵਾਂਗੇ ਬੇਕਿੰਗ ਸੋਡਾ, ਇਹਦੇ ਨਾਲ ਇਹ ਚੰਗੀ ਤਰ੍ਹਾਂ ਗਲ ਜਾਣਗੇ। ਜਿਹੜੀ ਮੈਂ ਪੋਟਲੀ ਬਣਾ ਕੇ ਪਾਈ ਆ ਉਹਦੇ ਲਈ ਤੁਹਾਨੂੰ ਇੱਕ ਕਾਟਨ ਦਾ ਕੱਪੜਾ ਲੈਣਾ ਅਤੇ ਉਹਦੇ ਵਿੱਚ ਪਾਣੀ ਆਪਾਂ ਚਾਹ ਪੱਤੀ ਪਾਣੀ ਹੈ ਅਤੇ ਤੇਜ਼ ਪੱਤਰ ਪਾਣੇ ਆ, ਉਸਦੇ ਵਿੱਚ ਦਾਲਚੀਨੀ, ਵੱਡੀ ਇਲਾਇਚੀ, ਛੋਟੀ ਇਲਾਇਚੀ ਅਤੇ ਲੌਂਗ ਪਾਣੇ ਆਪਾਂ ਨੇ, ਅਤੇ ਇਹ ਲਸਣ ਦੀਆਂ ਕਲੀਆਂ ਪਾਉਣੀਆਂ ਥੋੜ੍ਹੀਆਂ ਕਰਸ਼ ਕਰਕੇ, ਅਤੇ ਕਾਲੀ ਮਿਰਚ ਪਾਉਣੀ ਆ। ਇਹਨਾਂ ਨੂੰ ਚੰ ਚੰਗੀ ਤਰ੍ਹਾਂ ਆਪਾਂ ਪੋਟਲੀ ਨੂੰ ਨਾ ਇੱਕ ਕਾਟਨ ਦੇ ਕੱਪੜੇ 'ਚ ਲੈਣੀ ਆ ਅਤੇ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਲੈਣਾ, ਤਾਂ ਕਿ ਜਿਹੜੇ ਅਸੀਂ ਇਹਦੇ ਵਿੱਚ ਮਸਾਲੇ ਪਾਏ ਨੇ ਨਾ ਉਹ ਬਾਹਰ ਨਾ ਨਿਕਲਣ ਜਾਂ ਚਾਹ ਪੱਤੀ ਬਾਹਰ ਨਾ ਨਿਕਲੇ। ਇਹਦੇ ਵਿੱਚ ਅਜਵਾਇਣ ਵੀ ਜ਼ਰੂਰ ਪਾਵਾਂਗੇ ਆਪਾਂ, ਅਤੇ ਇਹਨੂੰ ਫਿਰ ਚੰਗੀ ਤਰ੍ਹਾਂ ਗੱਠ ਮਾਰ ਕੇ ਆਪਾਂ ਅਤੇ ਕੁੱਕਰ ਦੇ ਵਿੱਚ ਸਿੱਟ ਦੇਵਾਂਗੇ ਅਤੇ ਉਹਦੀ ਵਿਸਲ ਲਗਾਵਾਂਗੇ। ਹੁਣ ਇੱਥੇ ਆਪਾਂ ਲਗਾਵਾਂਗੇ ਤੜਕਾ। ਤੜਕੇ ਲਈ ਮੈਂ ਪਿਆਜ਼ ਚੌਪ ਕੀਤੇ ਆ, ਲਸਣ, ਅਦਰਕ, ਟਮਾਟਰ ਦਾ ਪੇਸਟ ਬਣਾਇਆ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਚਨਿਆਂ ਦਾ ਕਲਰ ਹੈ ਉਹ ਬਿਲਕੁਲ ਪੋਟਲੀ ਦੇ ਜਿਹੜੀ ਆਪਾਂ ਬਣਾ ਕੇ ਪਾਈ ਸੀ ਉਹਦੇ ਕਰਕੇ ਬਿਲਕੁਲ ਬਲੈਕ ਕਲਰ ਆਇਆ, ਤੁਸੀਂ ਦੇਖ ਸਕਦੇ ਹੋ। ਅਤੇ ਚਨੇ ਵੀ ਪੂਰੀ ਤਰ੍ਹਾਂ ਇਹਦੇ ਵਿੱਚ ਗਲ ਗਏ ਨੇ, ਬਿਲਕੁਲ ਹੀ ਸੋਫਟ ਹੋ ਚੁੱਕੇ ਨੇ। ਅਤੇ ਹੁਣ ਆਪਾਂ ਇਹਦਾ ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਛਾਣ ਲੈਣਾ। ਜਿਹੜਾ ਪਾਣੀ ਉਹ ਆਪਾਂ ਸਿੱਟਣਾ ਨਹੀਂ ਹੈ, ਉਹ ਪਾਣੀ ਆਪਾਂ ਤੜਕੇ ਦੇ ਵਿੱਚ ਯੂਜ਼ ਕਰਾਂਗੇ। ਅਤੇ ਜਿਹੜੇ ਚਨੇ ਆ ਉਹ ਆਪਾਂ ਇੱਕ ਅਲੱਗ, ਜਿਹੜਾ ਆਪਾਂ ਚਨੇ ਦਾ ਮਸਾਲਾ ਯੂਜ਼ ਕਰਾਂਗੇ ਉਹ ਆਪਾਂ ਘਰੇ ਹੀ ਤਿਆਰ ਕਰਾਂਗੇ, ਆਪਾਂ ਬ ਬਾਜ਼ਾਰ ਦਾ ਨਹੀਂ ਪਾਉਣਾ ਇਹਦੇ ਵਿੱਚ ਚਨੇ ਦੇ ਵਿੱਚ। ਅਤੇ ਆਪਾਂ ਇੱਥੇ ਪਾਵਾਂਗੇ ਇੱਕ ਚਮਚ ਪਾਵਾਂਗੇ ਆਪਾਂ ਜੀਰੇ ਦਾ, ਅਤੇ ਸਾਬੁਤ ਧਨੀਆ ਪਾਵਾਂਗੇ ਆਪਾਂ ਇੱਕ ਚਮਚ ਪਾਵਾਂਗੇ ਉਹਦਾ ਵੀ। ਅਤੇ ਆਪਾਂ ਇੱਥੇ ਅਜਵਾਇਣ ਦਾ ਵੀ ਇੱਕ ਚਮਚ ਪਾਵਾਂਗੇ ਇਹਦੇ ਵਿੱਚ।
ਤੇ ਇਹਦੇ ਵਿੱਚ ਪਾਵਾਂਗੇ ਆਪਾਂ ਅਨਾਰਦਾਨਾ, ਸਾਬੁਤ ਅਨਾਰਦਾਨਾ ਪਾਵਾਂਗੇ ਇਹਦੇ ਵਿੱਚ ਮਸਾਲੇ ਦੇ ਵਿੱਚ, ਤੇ ਕਾਲੀ ਮਿਰਚ ਪਾਵਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਉਸ ਤੋਂ ਬਾਅਦ ਪਾਵਾਂਗੇ ਤੇਜ ਪੱਤਰ ਪਾਵਾਂਗੇ, ਵੱਡੀ ਇਲਾਇਚੀ, ਛੋਟੀ ਇਲਾਇਚੀ, ਲੌਂਗ ਤੇ ਦਾਲਚੀਨੀ ਪਾਵਾਂਗੇ ਤੇ ਜਵਿੱਤਰੀ ਪਾਵਾਂਗੇ। ਤੇ ਆਪਾਂ ਇਹਨਾਂ ਨੂੰ ਤੇ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਸਿਮ ਗੈਸ ਦੇ ਉੱਤੇ ਭੁੰਨਾਂਗੇ। ਸਾਰੇ ਹੀ ਆਪਾਂ ਇਕੱਠੇ ਮਸਾਲੇ ਪਾਵਾਂਗੇ ਤੇ ਇੱਕ ਦੋ ਚੀਜ਼ਾਂ ਨੇ ਉਹ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ ਇਹਦੇ ਵਿੱਚ। ਤੇ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਸੇਕ ਲਗਾ ਕੇ ਰੋਸਟ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਦੋ ਚੀਜ਼ਾਂ ਨੇ ਉਹ ਆਪਾਂ ਐਡ ਕਰਾਂਗੇ ਬਾਅਦ ਵਿੱਚ। ਤੁਸੀਂ ਦੇਖ ਸਕਦੇ ਜਿਹੜਾ ਮਸਾਲਾ ਭੁੰਨ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ ਦਾਣਾ ਪਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਕਸਤੂਰੀ ਮੇਥੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫਿਰ ਤੋਂ ਇੱਕ ਮਿੰਟ ਲਈ ਸੇਕ ਲਗਾਵਾਂਗੇ ਕਸਤੂਰੀ ਮੇਥੀ ਨੂੰ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ ਤੇ ਇਹਨੂੰ ਮਿਕਸਰ ਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ। ਤੇ ਜਿਹੜਾ ਇਹ ਮਸਾਲਾ ਹੈ ਸਾਡਾ, ਇਹਨੂੰ ਤੁਸੀਂ ਸਟੋਰੇਜ ਕਰਕੇ ਵੀ ਰੱਖ ਸਕਦੇ ਹੋ। ਤੇ ਇਹਦੇ ਵਿੱਚ ਦੇਗੀ ਮਿਰਚ ਦਾ ਵੀ ਯੂਜ਼ ਕਰਾਂਗੇ ਆਪਾਂ, ਉਹ ਵੀ ਕਲਰ ਵਾਸਤੇ ਪਾਣੀ ਹੈ। ਤੇ ਦੇਖ ਸਕਦੇ ਹੋ ਕਿ ਮਸਾਲਾ ਜਿਹੜਾ ਸਾਡਾ ਬਣ ਕੇ ਰੈਡੀ ਹੋ ਚੁੱਕਿਆ, ਇਹ ਤੁਹਾਡਾ ਤਿੰਨ ਚਾਰ ਵਾਰੀ ਯੂਜ਼ ਹੋ ਜਾਵੇਗਾ। ਤੇ ਹੁਣ ਆਪਾਂ ਇੱਥੇ ਜਿਹੜੇ ਚਨੇ ਆ ਉਹਨਾਂ ਦੇ ਵਿੱਚ ਆਪਾਂ ਇਹ ਮਸਾਲੇ ਦਾ ਇੱਕ ਚਮਚ ਪਾਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਕੋਟ ਕਰਾਂਗੇ ਚਨਿਆਂ ਨੂੰ। ਡੇਢ ਕੁ ਚਮਚ ਤੁਸੀਂ ਪਾ ਸਕਦੇ ਹੋ ਇਹਦਾ ਮਸਾਲੇ ਦਾ ਜਿਹੜਾ ਆਪਾਂ ਘਰ ਬਣਾ ਕੇ ਤਿਆਰ ਕੀਤਾ ਹੁਣੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਮਸਾਲੇ ਨੂੰ। ਤੇ ਹੁਣ ਆਪਾਂ ਇੱਥੇ ਤੜਕਾ ਲਗਾਵਾਂਗੇ। ਤੜਕਾ ਆਪਾਂ ਲੋਹੇ ਦੀ ਕੜਾਹੀ ਦੇ ਵਿੱਚ ਲਾਉਣਾ ਤੇ ਆਪਾਂ ਤੇਲ ਲਵਾਂਗੇ ਇੱਥੇ ਸਰ੍ਹੋਂ ਦਾ। ਤੇ ਲੋਹੇ ਦੀ ਕੜਾਹੀ ਨਾਲ ਇਹ ਹੋਏਗਾ ਕਿ ਜਿੱਦਾਂ ਜਿੱਦਾਂ ਇਹਨੂੰ ਤੜਕਾ ਲੱਗੀ ਜਾਏਗਾ ਤੇ ਉੱਦਾਂ ਉੱਦਾਂ ਇਹਦਾ ਕਲਰ ਹੈ ਜਿਹੜਾ ਕਾਲਾ ਹੁੰਦਾ ਜਾਏਗਾ। ਹੁਣ ਆਪਾਂ ਇੱਥੇ ਅਜਵਾਇਣ ਪਾਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਗੋਲਡਨ ਜਦੋਂ ਤੱਕ ਬਰਾਊਨ ਨਹੀਂ ਹੋ ਜਾਂਦੇ ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਇਸ ਤੋਂ ਬਾਅਦ ਆਪਾਂ ਅਦਰਕ ਲਸਣ ਦਾ ਪੇਸਟ ਐਡ ਕਰਾਂਗੇ। ਇਹਨੂੰ ਵੀ ਆਪਾਂ ਸੇਕ ਲਗਾਵਾਂਗੇ ਚੰਗੀ ਤਰ੍ਹਾਂ। ਲੋਹੇ ਦੀ ਕੜਾਹੀ ਦਾ ਇਹ ਕਾਰਨ ਹੈ ਕਿ ਜਿੱਦਾਂ ਆਪਾਂ ਚਨੇ ਨੂੰ ਸੇਕ ਲੱਗੇਗਾ ਨਾ, ਇਹ ਹੋਰ ਡਾਰਕ ਹੁੰਦੇ ਜਾਣਗੇ। ਤੇ ਇੱਥੇ ਆਪਾਂ ਪਾਵਾਂਗੇ ਟਮਾਟਰ। ਟਮਾਟਰ ਇਸੇ ਲਈ ਹਰੇ ਹਰੇ ਲੱਗ ਰਹੇ ਕਿਉਂਕਿ ਮੈਂ ਹਰੀਆਂ ਮਿਰਚਾਂ ਇਹਦੇ ਵਿੱਚ ਹੀ ਐਡ ਕੀਤੀਆਂ ਨੇ। ਤੇ ਹੁਣ ਆਪਾਂ ਪਾਵਾਂਗੇ ਇੱਥੇ ਦੇਗੀ ਮਿਰਚ ਤੇ ਇੱਕ ਚਮਚ ਪਾਵਾਂਗੇ ਆਪਾਂ ਹਲਦੀ ਦਾ।
ਅਤੇ ਇੱਕ ਜਿਹੜਾ ਆਪਾਂ ਘਰੇ ਮਸਾਲਾ ਤਿਆਰ ਕੀਤਾ ਸੀ ਉਹਦਾ ਇੱਕ ਚਮਚ ਪਾਵਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਤੜਕੇ ਦੇ ਵਿੱਚ ਮਿਕਸ ਕਰਾਂਗੇ। ਨਮਕ ਆਪਾਂ ਪਹਿਲਾਂ ਉਹਦੇ ਚਨੇ ਦੇ ਵਿੱਚ ਜਦੋਂ ਉਬਾਲੇ ਸੀ ਉਦੋਂ ਪਾ ਲਿਆ ਸੀ। ਅਗਰ ਤੁਹਾਨੂੰ ਘੱਟ ਵੱਧ ਲੱਗੇ ਤਾਂ ਤੁਸੀਂ ਇੱਥੇ ਤੜਕੇ ਦੇ ਵਿੱਚ ਇਹਦੇ ਵਿੱਚ ਐਡ ਕਰ ਸਕਦੇ ਹੋ ਨਮਕ ਨੂੰ। ਅਤੇ ਹੁਣ ਜਿਹੜਾ ਆਪਾਂ ਚਨਿਆਂ ਦਾ ਪਾਣੀ, ਇੱਥੇ ਆਪਾਂ ਕੜਾਹੀ ਦੇ ਵਿੱਚ ਇੱਕ ਕੜਛੀ ਪਾਵਾਂਗੇ ਚਨਿਆਂ ਦੀ ਪਾਵਾਂਗੇ ਅਤੇ ਇੱਕ ਜਿਹੜਾ ਆਪਾਂ ਪਾਣੀ ਪਾਇਆ ਕੱਢ ਕੇ ਰੱਖਿਆ ਸੀ ਚਨਿਆਂ ਦਾ, ਇੱਕ ਕੜਛੀ ਉਹਦੀ ਪਾਵਾਂਗੇ। ਅਤੇ ਟ੍ਰਿਕ ਹੈ ਚਨਿਆਂ ਨੂੰ ਦੀ ਜਿਹੜੀ ਗਰੇਵੀ ਆ ਥਿੱਕ ਕਰਨ ਦੀ। ਇਹ ਆਪਾਂ ਜਦੋਂ ਸਾਰੇ ਚਨੇ ਪਾ ਕੇ ਪਾਉਂਦੇ ਆ ਨਾ, ਉਹ ਸਾਰੇ ਚਨੇ ਫੁੱਟ ਜਾਂਦੇ ਆ। ਇਸੇ ਲਈ ਆਪਾਂ ਪਹਿਲਾਂ ਹੀ ਇੱਕ ਕੜਛੀ ਪਾ ਕੇ ਚਨਿਆਂ ਦੀ ਉਹਨਾਂ ਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮੈਸ਼ ਕਰ ਲੈਣਾ, ਤਾਂ ਜੋ ਜਿਹੜੇ ਬਾਕੀ ਚਨੇ ਨੇ ਉਹ ਸਾਡੇ ਠੀਕ ਰਹਿਣ। ਅਤੇ ਹੁਣ ਜਿਹੜਾ ਆਪਾਂ ਪਾਣੀ ਕੱਢ ਕੇ ਰੱਖਿਆ ਸੀਗਾ ਚਨਿਆਂ ਦਾ, ਉਹ ਆਪਾਂ ਤੜਕੇ ਦੇ ਵਿੱਚ ਐਡ ਕਰਾਂਗੇ ਅਤੇ ਇਹਨੂੰ ਉਬਾਲੀ ਦਵਾਵਾਂਗੇ ਆਪਾਂ ਪਾਣੀ ਨੂੰ, ਗਰੇਵੀ ਨੂੰ। ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਚਨੇ ਐਡ ਕਰਾਂਗੇ। ਆਪਾਂ ਇਹਨਾਂ ਨੂੰ ਤਿੰਨ ਚਾਰ ਉਬਾਲ ਉਬਾਲੀ ਦਵਾਵਾਂਗੇ ਤਾਂ ਜੋ ਜਿਹੜੇ ਸਾਡੇ ਮਸਾਲੇ ਆ ਉਹ ਚੰਗੀ ਤਰ੍ਹਾਂ ਚਨਿਆਂ ਦੇ ਵਿੱਚ ਰਸ ਜਾਣ। ਅਤੇ ਇਹਨਾਂ ਨੂੰ ਉਬਾਲੀ ਦਿਵਾਉਣ ਤੋਂ ਬਾਅਦ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਚਨੇ ਨੇ ਉਹ ਮੈਂ ਉਹਨਾਂ ਦਾ ਕਲਰ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ ਏ। ਅਤੇ ਇਸ ਤੋਂ ਬਾਅਦ ਅਤੇ ਆਪਾਂ ਹੁਣ ਇਹਦੇ ਵਿੱਚ ਹੁਣ ਆਪਾਂ ਚਨਿਆਂ ਦੇ ਵਿੱਚ ਸਲਾਈਸਿਸ ਕੀਤੇ ਹੋਏ ਅਦਰਕ ਅਤੇ ਮਿਰਚ ਆਪਾਂ ਪਾਵਾਂਗੇ, ਇਹਦੇ ਵਿੱਚ ਐਡ ਕਰਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਚਨਿਆਂ ਦੇ ਵਿੱਚ। ਅਤੇ ਇਸ ਤੋਂ ਬਾਅਦ ਆਪਾਂ ਇਹਦਾ ਇੱਕ ਛੋਟਾ ਜਿਹਾ ਤੜਕਾ ਹੋਰ ਤਿਆਰ ਕਰਾਂਗੇ ਚਨਿਆਂ ਦਾ। ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਜਿੱਦਾਂ ਇਹ ਰਿੱਝ ਰਹੇ ਨੇ ਅਤੇ ਇਹਨਾਂ ਦੀ ਜਿਹੜੀ ਗਰੇਵੀ ਆ ਉਹ ਹੋਰ ਕਲਰ, ਕੜਾਹੀ ਦਾ ਹੋਰ ਕਲਰ ਛੱਡ ਕੇ ਇਹ ਬਿਲਕੁਲ ਕਾਲੇ ਹੋ ਰਹੇ ਨੇ ਅਤੇ ਗਰੇਵੀ ਦਾ ਕਲਰ ਵੀ ਬਹੁਤ ਸੋਹਣਾ ਆ ਰਿਹਾ। ਅਤੇ ਹੁਣ ਆਪਾਂ ਇੱਥੇ ਇੱਕ ਦੇਸੀ ਘਿਓ ਗਰਮ ਕਰਾਂਗੇ ਅਤੇ ਜਿਹੜਾ ਦੇਸੀ ਘਿਓ ਆ ਉਹ ਆਪਾਂ ਜਿਹੜੇ ਚਨੇ ਆ ਆਪਾਂ ਚਨਿਆਂ ਦੇ ਉੱਤੇ ਪਾ ਦੇਵਾਂਗੇ ਟੇਸਟ ਲਈ, ਅਤੇ ਇਹਦਾ ਟੇਸਟ ਬਹੁਤ ਸੋਹਣਾ ਆਉਂਦਾ ਚਨਿਆਂ ਦੇ ਵਿੱਚ। ਜਿਹੜੇ ਚਨੇ ਆ ਉਹ ਸਾਡੇ ਬਿਲਕੁਲ ਬਣ ਕੇ ਰੈਡੀ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਲਰ ਵੀ ਡਾਰਕ ਹੋ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਪਾਵਾਂਗੇ ਅਤੇ ਜਿਹੜੇ ਚਨੇ ਆ ਉਹ ਸਾਡੇ ਰੈਡੀ ਹੋ ਚੁੱਕੇ ਨੇ। ਅਤੇ ਹੁਣ ਮੈਂ ਤੁਹਾਨੂੰ ਭਟੂਰੇ ਦੱਸੂੰਗੀ ਭਟੂਰਿਆਂ ਦਾ ਆਟਾ ਕਿੱਦਾਂ ਲਗਾਉਣਾ। ਅਤੇ ਇੱਥੇ ਆਪਾਂ ਮੈਦਾ ਲਵਾਂਗੇ ਅੱਧਾ ਕਿੱਲੋ ਅਤੇ ਉਹਦੇ ਵਿੱਚ ਪਾਵਾਂਗੇ ਇੱਕ ਇੱਕ ਮੁੱਠੀ ਪਾਵਾਂਗੇ ਆਪਾਂ ਸੂਜੀ ਦੀ।
ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਤੇਲ। ਤੁਸੀਂ ਰਿਫਾਈਂਡ ਲੈ ਰਿਫਾਈਂਡ ਵੀ ਲੈ ਸਕਦੇ, ਦੇਸੀ ਘਿਓ ਵੀ ਲੈ ਸਕਦੇ ਹੋ, ਅਤੇ ਆਪਾਂ ਤੇਲ ਇਹਦੇ ਵਿੱਚ ਜ਼ਰੂਰ ਐਡ ਕਰਨਾ। ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਚੀਨੀ, ਐਡ ਕਰਾਂਗੇ ਇੱਕ ਚਮਚ, ਅਤੇ ਉਸ ਤੋਂ ਬਾਅਦ ਇੱਕ ਚਮਚ ਆਪਾਂ ਪਾਵਾਂਗੇ ਨਮਕ ਦਾ, ਅਤੇ ਥੋੜ੍ਹੀ ਜਿਹੀ ਟੇਸਟ ਲਈ ਆਪਾਂ ਇਹਦੇ ਵਿੱਚ ਅਜਵਾਇਣ ਵੀ ਪਾਵਾਂਗੇ। ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਚੁਟਕੀ ਕੁ ਪਾਵਾਂਗੇ ਬੇਕਿੰਗ ਸੋਡਾ ਅਤੇ ਦਹੀਂ ਵੀ ਪਾਵਾਂਗੇ ਆਪਾਂ ਇਹਦੇ ਵਿੱਚ, ਅਤੇ ਇਹਨਾਂ ਨੂੰ ਇੱਕ ਚੰਗੀ ਤਰ੍ਹਾਂ ਆਪਾਂ ਡੋ ਲਗਾਵਾਂਗੇ। ਅਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਆਟਾ ਗੁੰਨਾਂਗੇ ਇਹਦਾ। ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਜੇ ਤੁਸੀਂ ਨਮਕ ਇੱਕ ਚਮਚ ਪਾ ਰਹੇ ਹੋ ਤਾਂ ਚੀਨੀ ਦਾ ਵੀ ਇੱਕ ਚਮਚ ਪਏਗਾ। ਚੀ ਉਹਦੇ ਨਾਲ ਇਹ ਹੋਏਗਾ ਜਿਹੜੇ ਇਹਨਾਂ ਦਾ ਕਲਰ ਹੈ ਨਾ, ਉਹ ਥੋੜ੍ਹਾ ਥੋੜ੍ਹਾ ਜਿੱਦਾਂ ਰੈੱਡ ਜਿਹਾ ਆਉਣ ਲੱਗ ਜਾਏਗਾ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਆਟਾ ਗੁੰਨਾਂਗੇ ਅਤੇ ਇਹਦਾ ਇੱਕ ਵਧੀਆ ਜਿਹਾ ਡੋ ਲਗਾ ਲੈਣਾ। ਹੁਣ ਜਿਹੜਾ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਇੱਕ ਡੋ ਬਣਾ ਕੇ ਅਤੇ ਇਹਨੂੰ ਆਪਾਂ ਜਿਹੜਾ ਆਟਾ ਹੈ ਨਾ, ਇਹਨੂੰ ਆਪਾਂ ਇੱਦਾਂ ਹੀ ਨਹੀਂ ਰੱਖ ਦੇਣਾ ਸਿੱਧਾ ਬਰਤਨ ਦੇ ਵਿੱਚ ਕੱਢ ਕੇ। ਇਹਨੂੰ ਗੁੰਨਣ ਤੋਂ ਬਾਅਦ ਆਪਾਂ ਇਹਨੂੰ ਆਪਾਂ ਨੇ ਇਸ ਆਟੇ ਨੂੰ ਚੰਗੀ ਤਰ੍ਹਾਂ ਦਸ ਵਾਰ ਪਟਕਣਾ, ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ ਪਾਇਆ ਸੀ, ਤੇਲ ਪਾਇਆ ਸੀ, ਦਹੀਂ ਪਾਇਆ ਸੀ ਅਤੇ ਜੋ ਵੀ ਆਪਾਂ ਇਹਦੇ ਵਿੱਚ ਪਾਇਆ ਸੀ, ਅਤੇ ਉਹਦਾ ਬੈਲੈਂਸ ਆ ਜੋ ਚੰਗੀ ਤਰ੍ਹਾਂ ਇਹਦੇ ਵਿੱਚ ਆ ਜਾਵੇ ਆਟੇ ਦੇ ਵਿੱਚ। ਅਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਇਸ ਤਰੀਕੇ ਨਾਲ ਮਾਰ ਮਾਰ ਕੇ ਪੰਜ ਸੱਤ ਵਾਰ ਆਪਾਂ ਇਹਨੂੰ ਇਹ ਕਰਨਾ, ਜ਼ਰੂਰ ਕਰਨਾ। ਇਹਦੇ ਨਾਲ ਇਹ ਹੋ ਜਾਏਗਾ ਕਿ ਜਿਹੜਾ ਆਟਾ ਹੈ ਉਹ ਨਰਮ ਵੀ ਹੋ ਜਾਏਗਾ ਥੋੜ੍ਹਾ ਜਿਹਾ ਅਤੇ ਸਾਰੇ ਚੀਜ਼ਾਂ ਦਾ ਬੈਲੈਂਸ ਵੀ ਹੋ ਜਾਏਗਾ ਅਤੇ ਆਟੇ ਦੇ ਵਿੱਚ ਜਿਹੜੇ ਕਰੈਕਸ ਆਉਂਦੇ ਆ ਉਹ ਵੀ ਖਤਮ ਹੋ ਜਾਣਗੇ ਇਸ ਇੱਦਾਂ ਕਰਨ ਦੇ ਨਾਲ। ਅਤੇ ਆਪਾਂ ਇਸੇ ਤਰ੍ਹਾਂ ਹੀ ਦਸ ਕੁ ਵਾਰ ਇਹਨੂੰ ਇਸੇ ਤਰ੍ਹਾਂ ਜ਼ੋਰ ਜ਼ੋਰ ਨਾਲ ਪਟਕਣਾ ਆਟੇ ਨੂੰ, ਅਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਲਗਾ ਕੇ ਇਹਨੂੰ ਬੋਲ ਦੇ ਵਿੱਚ ਕੱਢ ਕੇ ਇੱਕ ਇਹਨੂੰ ਕੱਢ ਕੇ ਰੱਖ ਦੇਣਾ। ਅਤੇ ਜਿਹੜਾ ਆਪਾਂ ਇਹ ਡੋ ਤਿਆਰ ਕੀਤਾ, ਇਹਨੂੰ ਇੱਕ ਆਪਾਂ ਬਰਤਨ ਦੇ ਵਿੱਚ ਕੱਢਾਂਗੇ ਅਤੇ ਇੱਕ ਕੋਟਨ ਦਾ ਕੱਪੜਾ ਗਿੱਲਾ ਕਰਾਂਗੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ, ਅਤੇ ਆਪਾਂ ਇਹਨੂੰ ਜਦੋਂ ਕੱਢਾਂਗੇ ਬਰਤਨ ਦੇ ਵਿੱਚ ਥੋੜ੍ਹਾ ਜਿਹਾ ਤੇਲ ਲਗਾ ਕੇ ਜਿਹੜਾ ਉਹ ਕੋਟਨ ਦਾ ਕੱਪੜਾ ਹੈ ਉਹ ਆਪਾਂ ਚੰਗੀ ਤਰ੍ਹਾਂ ਆਟੇ ਨੂੰ ਕਵਰ ਕਰ ਦੇਣਾ, ਤਾਂ ਕਿ ਜਿਹੜੇ ਆਟੇ ਦੇ ਉੱਤੇ ਸਿੱਕੜੀ ਨਾ ਆਵੇ। ਅਤੇ ਜਿਹੜਾ ਆਟਾ ਇਹਨੂੰ ਆਪਾਂ ਰੈਸਟ ਵਾਸਤੇ ਤਿੰਨ ਚਾਰ ਘੰਟੇ ਇੱਦਾਂ ਹੀ ਗੁੰਨ ਕੇ ਰੱਖਾਂਗੇ।
ਤੇ ਉਸ ਤੋਂ ਬਾਅਦ ਆਪਾਂ ਇਹਦੇ ਪੇੜੇ ਤਿਆਰ ਕਰਾਂਗੇ। ਜਿਵੇਂ ਹੁਣ ਆਪਾਂ ਰੈਸਟ ਤੋਂ ਬਾਅਦ ਆਪਾਂ ਇੱਕ ਥਾਲ ਦੇ ਵਿੱਚ ਤੇਲ ਲਗਾ ਲੈਣਾ ਤੇ ਆਪਾਂ ਇਹਦੇ ਪੇੜੇ ਆ ਨਾ ਸਾਰੇ ਆਟੇ ਦੇ ਜਿੰਨੇ ਵੀ ਆਪਾਂ ਭਟੂਰੇ ਬਣਾਉਣੇ ਆ ਤੇ ਉਹ ਸਾਰੇ ਪੇੜੇ ਆਪਾਂ ਬਣਾ ਕੇ ਇੱਕ ਵਾਰ ਹੀ ਇਕੱਠੇ ਕਰਕੇ ਆਪਾਂ ਰੱਖਣੇ ਆ। ਉਹਦਾ ਕਾਰਨ ਇਹ ਆ ਵੀ ਜਿਹੜੇ ਆਪਾਂ ਭਟੂਰੇ ਬਣਾਵਾਂਗੇ ਉਹ ਬਾਅਦ ਵਿੱਚ ਸ਼ਰਿੰਕ ਨਹੀਂ ਹੋਣਗੇ ਤੇ ਜਿਹੜੇ ਭਟੂਰੇ ਆ ਨਾ ਉਹ ਫੁੱਲਣਗੇ, ਸਾਰੇ ਹੀ ਭਟੂਰੇ ਫੁੱਲਣਗੇ ਚੰਗੀ ਤਰ੍ਹਾਂ ਤੇ ਨਾ ਹੀ ਉਹ ਸ਼ਰਿੰਕ ਹੋਣਗੇ। ਇਹ ਟ੍ਰਿਕ ਤੁਸੀਂ ਜ਼ਰੂਰ ਫੋਲੋ ਕਰਨੀ ਆ। ਤੇ ਆਪਾਂ ਇੱਦਾਂ ਹੀ ਸਾਰੇ ਪੇੜੇ ਬਣਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਇਹਨਾਂ ਨੂੰ ਵੀ ਵੀਹ ਮਿੰਟ ਲਈ ਆਪਾਂ ਭਟੂਰੇ ਬਣਾਉਣ ਤੋਂ ਪਹਿਲਾਂ ਵੀਹ ਮਿੰਟ ਲਈ ਰੈਸਟ ਦੇਣੀ ਆ ਆਟੇ ਨੂੰ ਸਾਰੇ ਨੂੰ। ਤੇ ਵੀਹ ਮਿੰਟ ਬਾਅਦ ਆਪਾਂ ਇਹਨਾਂ ਨੂੰ ਵੇਲ ਵੇਲ ਕੇ ਆਪਾਂ ਇਹਨਾਂ ਦੇ ਜਿਹੜੇ ਭਟੂਰੇ ਉਹ ਤਿਆਰ ਕਰਾਂਗੇ। ਜਿੱਦਾਂ ਤੁਸੀਂ ਦੇਖ ਸਕਦੇ ਹੋ ਮੈਂ ਸਾਰੇ ਪੇੜੇ ਬਣਾ ਲਏ ਆ ਤੇ ਹੁਣ ਆਪਾਂ ਗਿੱਲੇ ਕੱਪੜੇ ਦੀ ਸਹਾਇਤਾ ਨਾਲ ਇਹਨਾਂ ਨੂੰ ਕਵਰ ਕਰਕੇ ਵੀਹ ਮਿੰਟ ਲਈ ਰੱਖਾਂਗੇ। ਤੇ ਇਹ ਜ਼ਰੂਰ ਤੁਸੀਂ ਟ੍ਰਿਕ ਫੋਲੋ ਕਰਨੀ, ਇਹਦੇ ਨਾਲ ਨਾ ਹੀ ਸ਼ਰਿੰਕ ਹੋਣਗੇ ਤੇ ਨਾਲੇ ਫੁੱਲਣਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇੱਕ ਇੱਥੇ ਆਪਾਂ ਇਹਨਾਂ ਨੂੰ ਵੇਲਾਂਗੇ ਤੇ ਥੋੜ੍ਹਾ ਜਿਹਾ ਆਪਾਂ ਤੇਲ ਲਗਾਵਾਂਗੇ ਤੇ ਜਿਹੜਾ ਪੇੜਾ ਹੈ ਉਹ ਆਪਾਂ ਇੱਦਾਂ ਹੀ ਥੋੜ੍ਹਾ ਜਿਹਾ ਹੱਥ ਦੀ ਸਹਾਇਤਾ ਨਾਲ ਇਹਨੂੰ ਫੈਲਾ ਲੈਣਾ ਤੇ ਹੁਣ ਆਪਾਂ ਵੇਲਣ ਦੀ ਸਹਾਇਤਾ ਨਾਲ ਇਹਨੂੰ ਵੇਲਾਂਗੇ। ਤੁਸੀਂ ਦੇਖਦੇ ਹੋਵੋਗੇ ਕਿ ਜਦੋਂ ਤੁਸੀਂ ਭਟੂਰੇ ਵੇਲਦੇ ਹੋ ਸ਼ਰਿੰਕ ਹੋ ਜਾਂਦੇ, ਪਰ ਇੱਥੇ ਦੇਖੋ ਤੁਸੀਂ ਇਹ ਸ਼ਰਿੰਕ ਨਹੀਂ ਹੋ ਰਹੇ, ਬਿਲਕੁਲ ਵੀ ਸ਼ਰਿੰਕ ਨਹੀਂ ਹੋਣਗੇ ਇਸ ਇਸ ਟ੍ਰਿਕ ਦੇ ਨਾਲ। ਇਹ ਤੁਸੀਂ ਜਿੰਨਾ ਪਤਲਾ ਕਰਨਾ ਚਾਹੁੰਦੇ ਹੋ ਤੇ ਉਸ ਹਿਸਾਬ ਨਾਲ ਅਗ ਇਹ ਥੋੜ੍ਹਾ ਜਿਹਾ ਇੱਕ ਪਾਸੇ ਤੋਂ ਮੋਟਾ ਵੀ ਹੋ ਜਾਂਦਾ, ਕਈ ਵਾਰ ਪਤਲਾ ਵੀ ਹੋ ਜਾਂਦਾ, ਉਹ ਤੁਸੀਂ ਹੱਥ ਦੀ ਸਹਾਇਤਾ ਨਾਲ ਇਹਨੂੰ ਚੰਗੀ ਤਰ੍ਹਾਂ ਬੈਲੈਂਸ ਕਰ ਲੈਣਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਭਟੂਰਾ ਹੈ ਬਿਲਕੁਲ ਵੀ ਸ਼ਰਿੰਕ ਨਹੀਂ ਹੋਇਆ, ਜਿੰਨਾ ਤੁਸੀਂ ਵੇਲਦੇ ਹੋ ਉੱਥੇ ਹੀ ਹੈ। ਜਦੋਂ ਇਹੀ ਕਾਰਨ ਹੈ ਜਿਹੜਾ ਪੇੜੇ ਆਪਾਂ ਕੱਢ ਕੇ ਰੱਖਾਂਗੇ ਨਾ ਤੇ ਫਿਰ ਇਹ ਸ਼ਰਿੰਕ ਨਹੀਂ ਹੋਣਗੇ। ਤੇ ਹੁਣ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚ ਤਲਾਂਗੇ ਤੇ ਇਹਨੂੰ ਤਲਣ ਜਦੋਂ ਆਪਾਂ ਭਟੂਰਾ ਪਾਵਾਂਗੇ ਨਾ ਉੱਪਰ ਤੇਲ ਜ਼ਰੂਰ ਪਾਉਣਾ ਇਹਦੇ ਭਟੂਰੇ ਦੇ, ਤਾਂ ਜੋ ਜਿਹੜਾ ਭਟੂਰਾ ਹੈ ਦੋਨਾਂ ਪਾਸੇ ਤੋਂ ਚੰਗੀ ਤਰ੍ਹਾਂ ਫੁੱਲ ਜਾਵੇ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਭਟੂਰਾ ਫੁੱਲ ਗਿਆ ਹੈ ਤੇ ਜਿਹੜਾ ਇਹਦਾ ਕਲਰ ਵੀ ਆਇਆ ਨਾ ਗੋਲਡਨ ਗੋਲਡਨ ਜਿਹਾ, ਉਹ ਬੜਾ ਸੋਹਣਾ ਆਉਂਦਾ ਕਲਰ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਹੀ ਭਟੂਰੇ ਵੇਲ ਕੇ ਚੰਗੀ ਤਰ੍ਹਾਂ ਸੇਕ ਲੈਣੇ ਆ। ਆਪਾਂ ਇਸ ਤਰ੍ਹਾਂ ਇਹਨੂੰ ਸਾਰਿਆਂ ਨੂੰ ਹੀ ਚੰਗੀ ਤਰ੍ਹਾਂ ਬਣਾ ਲੈਣਾ। ਤੁਸੀਂ ਦੇਖ ਸਕਦੇ ਹੋ ਵੀ ਇਹ ਫੁੱਲ ਵੀ ਰਹੇ ਨੇ ਤੇ ਇਹਨਾਂ ਦਾ ਕਲਰ ਵੀ ਬਹੁਤ ਸੋਹਣਾ ਆ ਰਿਹਾ। ਇਸੇ ਤਰ੍ਹਾਂ ਹੀ ਆਪਾਂ ਸਾਰੇ ਭਟੂਰੇ ਤਿਆਰ ਕਰਾਂਗੇ। I hope ਤੁਸੀਂ ਵੀਡੀਓ ਨੂੰ ਇੰਜੋਏ ਕੀਤਾ ਹੋਣਾ ਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।